ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ ਛੇ ਜਨਵਰੀ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਸਮਾਂ ਜਿਹੜਾ ਦੋਸਤੋ ਦੋ ਵਜੇ ਦਾ ਦੁਪਹਿਰ ਦਾ ਸਮਾਂ ਹੈਗਾ। ਤੇ ਜਿਸ ਘਰ ਤੋਂ ਦੋਸਤੋ ਆਪਾਂ ਵੀਡੀਓ ਪਾ ਰਹੇ ਹਾਂ, ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ ਜੀ। ਘਰਿਆਲਾ, ਬਰਨਾਲਾ, ਖੇਮਕਰਨ, ਡਿੱਬੀਪੁਰਾ, ਅਮਰਕੋਟ ਬਿਲਕੁਲ ਜਿਹੜੇ ਦੋਸਤੋ ਨਜ਼ਦੀਕ ਨਾਲ ਲੱਗਦੇ ਕਸਬੇ, ਸ਼ਹਿਰ, ਪਿੰਡ ਹੈਗੇ ਆ। ਤੇ ਜਿਹੜੇ ਘਰ ਆਪਾਂ ਵਿਜ਼ਿਟ ਕੀਤੀ ਆ ਦੋਸਤੋ, ਪਤਾ ਤੁਹਾਨੂੰ ਲੱਗ ਹੀ ਗਿਆ ਹੋਵੇਗਾ ਨਾਰਮਲੀ। ਆ ਗਿਆ ਸੁਖਦੇਵ ਤੇ ਛਾ ਗਿਆ ਸੁਖਦੇਵ, ਠੀਕ ਹੈ ਜੀ। ਬਹੁਤੇ ਵੀਰ ਵਾਕਫ ਨੇ ਬਾਈ ਹੋਰਾਂ ਤੋਂ। ਤੇ ਪਸ਼ੂ ਅੱਜ ਤਿੰਨ ਦਿਖਾਉਣੇ ਆ ਤੁਹਾਨੂੰ, ਤਿੰਨੇ ਆ ਜਿਹੜੇ ਦੋਸਤੋ ਅੱਜ ਬਾਈ ਨੇ ਨਵਾਏ ਧਵਾਏ ਬਹੁਤ ਘੱਟ ਆ, ਕਿਉਂਕਿ ਜਿਹੜਾ ਟਾਈਮ ਆ ਠੰਡ ਦਾ ਟਾਈਮ ਆ ਤੇ ਠੰਡ ਠੁੰਡ ਬਹੁਤ ਜ਼ਿਆਦੀ ਆ। ਬਾਕੀ ਜਿਹੜੇ ਦੋਸਤੋ ਪਸ਼ੂ ਚੰਗੇ ਨੇ, ਉਹ ਬਿਲਕੁਲ ਨਵਾਏ ਧਵਾਏ ਤੋਂ ਬਗੈਰ ਵੀ ਪਸ਼ੂ ਜਿਹੜੇ ਸਾਹਮਣੇ ਦਿਸ ਪੈਂਦੇ ਆ ਕੀ ਕਾਰਗੁਜ਼ਾਰੀ ਵਾਲੇ ਨੇ। ਵਧੇਰੇ ਡਿਟੇਲ ਜਿਹੜੀ ਹੈਗੀ ਆ ਜਾਣਕਾਰੀ ਬਾਈ ਸੁਖਦੇਵ ਦੇ ਕੋਲੋਂ ਲੈ ਕੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਚੱਲਦੇ ਹਾਂ ਵਧੇਰੇ ਡਿਟੇਲ ਦੇ ਲਈ ਬਾਈ ਸੁਖਦੇਵ ਦੇ ਕੋਲ। ਸੋ ਆਓ, ਬਾਕੀ ਜਿਹੜਾ ਗੱਭਣ ਪਸ਼ੂ ਆ ਦੋਸਤੋ, ਇੱਕ ਟਾਈਮ ਜਿਹੜਾ ਤਿੱਪ ਕੇ ਤੁਸੀਂ ਤਸੱਲੀ ਜਿਹੜੀ ਆ ਚਾਰੇ ਥਣਾਂ ਦੀ, ਬਾਈ ਵੀ ਅੱਗੋਂ ਕਰਕੇ ਲੈ ਕੇ ਆਉਂਦਾ, ਪਰ ਤੁਸੀਂ ਵੀ ਜਦੋਂ ਆਪਣੇ ਘਰ ਲੈ ਕੇ ਜਾਣਾ ਪਸ਼ੂ ਤੇ ਕਿੱਲੇ ਦੇ ਉੱਪਰ ਤਸੱਲੀ ਜ਼ਰੂਰ ਕਰ ਲਿਆ ਕਰੋ, ਚਾਰੇ ਥਣਾਂ ਦੀ ਚੈੱਕ ਪਾਸ ਆਪ ਵੀ ਕਰਕੇ ਜਿਹੜਾ ਦੋਸਤੋ ਸੌਦਾ ਕਰਿਆ ਕਰੋ। ਜਿਹੜਾ ਪਸ਼ੂ ਸੂਇਆ ਹੈ, ਖਾਸ ਤੌਰ ਤੇ ਇੱਕ ਟਾਈਮ ਦੀ ਦੋ ਟਾਈਮ ਦੀ ਚਵਾਈ ਕਰੋ। ਠੀਕ ਹੈ ਜੀ, ਕਰਦੇ ਹਾਂ ਗੱਲਬਾਤ ਬਾਈ ਹੋਰਾਂ ਦੇ ਨਾਲ। ਸਭ ਤੋਂ ਪਹਿਲਾਂ ਭਾਜੀ ਸੁਖਦੇਵ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਵਧੀਆ ਵਧੀਆ ਭਾਜੀ, ਹੋਰ ਕਾਇਮ ਹੋ?
ਬੜੀ ਕਿਰਪਾ ਗੁਰੂ ਰਾਮਦਾਸ ਦੀ।
ਚਲੋ ਸ਼ੁਕਰ ਆ ਮਾਲਕ ਦਾ ਜੀ।
ਹਾਂਜੀ ਹਾਂਜੀ।
ਤੇ ਬਾਈ ਸੁਖਦੇਵ, ਅੱਜ ਤਿੰਨ ਐਨੀਮਲ ਆ ਗਏ ਨਾ?
ਆ ਤਿੰਨ ਆ ਗਏ ਆਪਾਂ। ਮਾਲ ਤਾਂ ਬੜਾ ਉਦਣ ਦਾ ਤੈਨੂੰ ਵੀਡੀਓ ਪਾਉਣੀ ਸੀ, ਮਾਲ ਤੁਰਿਆ ਆਇਆ ਤੁਰਿਆ ਹੀ ਗਿਆ।
ਹਾਂਜੀ,
ਤੇ ਆ ਤੇਰੇ ਸਾਹਮਣੇ ਉਦਣ ਵੀ ਗਾਹਕ ਆਪਾਂ ਵੀਡੀਓ ਬਣਾਉਂਦਿਆਂ ਬਣਾਉਂਦਿਆਂ ਮੈਂ ਹੀ ਵੇਖ ਗਿਆ।
ਹਾਂ, ਅੱਡੇ ਤੇ ਫਿਰ ਮਾਲ ਵੈਸੇ ਵਿਕ ਜਾਂਦਾ, ਗਾਹਕ ਬਹੁਤ ਆ ਜੀ। ਬਿਲਕੁਲ ਬਿਲਕੁਲ।
ਹਾਂ, ਤੇ ਮਾਲ ਚੰਗਾ ਲਈਦਾ, ਥਣ ਭਾਂਡੇ ਵਾਲੀਆਂ ਮਹੀਆਂ ਬਹੁਤ ਚੰਗੀਆਂ ਤੇ ਭਾਅ ਹੌਲਾ ਹੈ।
ਹੂੰ, ਹੌਲਾ ਭਾ।
ਹਾਂ ਹਾਂ,
ਤੇ ਅੱਜ ਬਾਈ ਜੀ ਕਰੀਏ ਸ਼ੁਰੂ ਪਹਿਲੇ ਨੰਬਰ ਤੋਂ ਤੋਂ
ਹਾਂ ਹਾਂਜੀ ਹਾਂਜੀ। ਇਹ ਤੀਜਾ ਸੂਆ ਸੂਣ ਲੱਗੀ ਆ, ਬਸ ਘੰਟੇ ਕੁ ਤਾਈਂ ਸੂ ਪੈਣੀ ਮੈਂ।
ਆ ਤਿਆਰੀ ਏ।
ਆ ਤਿਆਰੀ, ਅੱਜ ਇਹਨੇ ਪੱਠੇ ਪੁੱਠੇ ਨਹੀਂ ਖਾਦੇ ਸੂਣਾ ਕਰਕੇ ਨਾ ਮੈਂ ਇਹਨੇ ਥੋੜਾ ਲਪਾਇਆ ਲੱਗ ਗਈ।
ਠੀਕ ਹੈ ਜੀ, ਠੀਕ ਆ। ਤੇ ਸੂਆ ਦੋਸਤੋ ਤੀਜਾ ਸੂਣ ਜਾ ਰਹੀ ਆ ਤੇ ਤਕਰੀਬਨ ਭਾਂਡਾ ਜਿਹੜਾ ਹੈਗਾ ਬਿਲਕੁਲ ਆਹ ਵੇਖੋ, ਆਹ ਥਣ ਬਹਾਨਾ ਜੀ ਤੇ ਬਣਾ ਥਣਾ ਜਿਹੜਾ ਬਿਲਕੁਲ ਆਪਾਂ ਕਹਿ ਲਈਏ ਵੀ ਹੁਣ ਮੌਕੇ ਦਾ ਬਿਲਕੁਲ ਤਿਆਰੀ 'ਚ ਆ।
ਤਿਆਰੀ ਚ।
ਥੋੜਾ ਜਿਹਾ ਪਸ਼ੂ ਜਿਵੇਂ ਆਪਾਂ ਕਹਿ ਲਈਏ ਨਾ ਵੀ ਤਿਆਰੀ ਦੇ ਵਿੱਚ ਹੋਣ ਕਰਕੇ ਤੇ ਬੇਚੈਨ ਜਿਹਾ, ਠੀਕ ਆ, ਸੂਣ ਦੀ ਤਿਆਰੀ ਆ। ਬਾਈ ਨੇ ਦੱਸਤਾ ਵੀ ਇੱਕ ਦੋ ਘੰਟੇ ਦੇ ਦੌਰਾਨ ਜਿਹੜਾ ਇਸਨੇ ਸੂ ਪੈਣਾ। ਤੁਸੀਂ ਆਪਦਾ ਜੇਕਰ ਆਪਾਂ ਵੀਡੀਓ ਹੁਣੇ ਅਪਲੋਡ ਕਰਦੇ ਹਾਂ ਘੰਟੇ ਕੁ ਤੱਕ, ਤਾਂ ਤੁਸੀਂ ਬੇਸ਼ੱਕ ਜਿਹੜੀ ਹੈ ਇੱਕ ਜੇਰ ਦੀ ਪ੍ਰੋਪਰ ਵੀਡੀਓ ਵੀ ਮੰਗਾ ਸਕਦੇ ਹੋ, ਠੀਕ ਹੈ। ਤੇ ਬੱਚਾ ਜਿਹੜਾ ਹੈਗਾ ਥੱਲੇ ਉਹਦੇ ਵੀ ਬਾਰੇ ਗੱਲਬਾਤ ਕਰ ਸਕਦੇ ਹੋ, ਚਾਹੇ ਵੀਰਾਂ ਨੂੰ ਹੁੰਦਾ ਵੀ ਮਗਰ ਕੱਟੀ ਹੋਵੇ ਚਾਹੇ ਕੱਟਾ, ਉਹ ਤੁਸੀਂ ਪੁੱਛ ਸਕਦੇ ਹੋ ਬਾਈ ਹੋਰਾਂ ਤੋਂ। ਤੇ ਬਾਈ ਬਾਕੀ ਤਿੱਪਣ ਤੁੱਪਣ ਵਧੀਆ ਚੰਗੀ
ਆਇਨ ਆਇਨ ਵਧੀਆ ਵਧੀਆ। ਸੰਧੂ ਸਾਹਿਬ, ਆਪਾਂ ਮੈਂ ਮਾੜੀ ਤੇ ਨਹੀਂ ਲੈਣੀ, ਆਪਾਂ ਰੁਪਈਏ ਦੇਣੇ ਨਗਦ, ਲੈਣੇ ਨਗਦ।
ਜੀ। ਹਾਂਜੀ ਹਾਂਜੀ,
ਹਾਂ ਹਾਂ, ਮੈਂ ਚੰਗੀ ਲੈਣੀ ਆਪਾਂ।
ਹਾਂ ਚੰਗੀ ਆ।
ਹਾਂ
ਤੇ ਬਾਈ ਸੁਖਦੇਵ ਮਾੜਾ ਤੋਰੀਏ ਨੂੰ ਹੌਲੀ ਹੌਲੀ ਇੱਧਰ ਨੂੰ।
ਹਾਂਜੀ।
ਤੇ ਆਹ ਵੇਖੋ ਦੋਸਤੋ, ਅੱਗੋਂ ਪਸ਼ੂ ਜਿਵੇਂ ਦੀ ਸੇਵਾ ਸੰਭਾਲ ਦੇ ਵਿੱਚੋਂ ਆਇਆ ਹੁੰਦਾ ਨਾ, ਤਾਂ ਤੁਸੀਂ ਜਿਹੜਾ ਜੱਜਮੈਂਟ ਆ ਜ਼ਰੂਰ ਕਰ ਲਿਓ। ਤੇ ਬਾਕੀ ਪੁੱਠੇ ਪਾਠੇ ਦੀ ਚੌੜੀ ਬਹੁਤ ਆ, ਤੇ ਹਵਾਨਾ ਵੀ ਜਿਹੜਾ ਦੋਸਤੋ ਐਚ ਐਫ ਵਹਿੜਾਂ ਵਰਗਾ ਹਵਾਨਾ ਹੈ ਤਕਰੀਬਨ, ਤੇ ਬਨਾਥਨਾ ਪੂਰਾ ਹੈਗਾ। ਤੇ ਬਾਕੀ ਆਪਾਂ ਮਿਲਕ ਦੀ ਜੇਕਰ ਗੱਲ ਕਰੀਏ ਤਾਂ ਨਾਰਮਲੀ ਦਸ ਤੋਂ ਪਲੱਸ ਵਾਲੀ ਵੀ ਆਪਾਂ ਕਹਿ ਸਕਦੇ ਹਾਂ। ਬਾਕੀ ਅੱਗੇ ਸੇਵਾ ਦਾ ਹੁੰਦਾ, ਸੇਵਾ ਕਰਕੇ ਤੁਸੀਂ ਮਿਲਕ ਆਪਦੇ ਹਿਸਾਬ ਨਾਲ ਵੀ ਪਸ਼ੂ ਦੇ ਥੱਲਿਓਂ ਕੱਢ ਸਕਦੇ ਹੋ। ਆਹ ਦੇਖੋ, ਆ ਬਹਿਣੀ ਵਾਲੇ ਪਾਸੇ ਤੋਂ ਜਿਹੜਾ ਥਣ ਸ਼ੇਪ ਹੈਗੀ ਆ ਇਹ ਦੇਖ ਲਓ, ਕਿਸੇ ਤਰ੍ਹਾਂ ਦਾ ਕੋਈ ਡਰਾਵਾ ਨਹੀਂ ਹੈਗਾ ਪਸ਼ੂ ਨੂੰ, ਬਿਲਕੁਲ ਸੀਲ ਸਾਊ ਜਿਹਾ ਪਸ਼ੂ ਆ ਤੇ ਥਣ ਥੁਣ ਚੰਗਾ ਲੱਗਾ। ਬਾਈ ਸੁਖਦੇਵ ਤਕਰੀਬਨ ਜਿੱਦਾਂ ਮੈਂ ਦੱਸਤਾ ਵੀ ਦਸ ਕੁ ਲੀਟਰ ਤੋਂ ਭਾਵੇਂ ਪਲੱਸ ਵੀ ਆਪਾਂ ਚੋ ਸਕਦੇ ਹਾਂ।
ਇਹ ਸੰਧੂ ਸਾਹਿਬ ਬੰਦਾ ਸਾਹਮਣੇ ਨਾਲ ਆਵੇ, ਮੈਂ ਬਾਰਾਂ ਤੇਰਾਂ ਕਿਲੋ ਵੀ ਦੇ ਸਕਦੀ, ਨਹੀਂ ਦਸ ਤਾਂ ਦੇਊਗੀ, ਅੱਗੋਂ ਤਾਂ ਅਗਲੇ ਦੀ ਸੇਵਾ ਹੈ।
ਹਾਂਜੀ ਠੀਕ ਹੈ, ਸੇਵਾ ਬਿਲਕੁਲ ਜੀ।
ਹਾਂਜੀ ਹਾਂਜੀ।
ਤੇ ਬਾਈ ਸੁਖਦੇਵ ਕਿੰਨੇ ਦੀ ਦੇ ਲੈ ਦੇਣੀ ਆਪਾਂ ਫਿਰ ਇਹ?
ਸੰਧੂ ਸਾਹਿਬ, ਮੁੱਲ ਤਾਂ ਜੀ ਕਰਦਾ ਇਹ ਲੋਕਾਂ ਦੀਆਂ ਲੇਵੇ ਲਾਵੇ ਵੇਖ ਕੇ ਨਾ ਮਹੀਂ ਦੇ ਪਝੱਤਰ ਹਜ਼ਾਰ ਹੀ ਕਰਗੇ, ਅਠਾਹਠ ਹਜ਼ਾਰ ਦੀ ਮੈਂ ਦੇ ਦਾਂਗੇ ਆਪਾਂ।
ਹਾਂ, ਅਠਾਹਠ ਹਜ਼ਾਰ ਦੀ,
ਆ ਉਹਦੇ ਚ ਪੰਜ ਸੌ ਮਾਨ ਕਰਾਂਗੇ।
ਅਠਾਹਠ ਦੇ ਵਿੱਚੋਂ।
ਹਾਂ ਹਾਂ,
ਠੀਕ ਆ, ਅਠਾਹਠ ਹਜ਼ਾਰ ਦੇ ਵਿੱਚੋਂ ਜਿਹੜਾ ਦੋਸਤੋ ਪੰਜ ਸੌ ਰੁਪਈਆ ਬਾਈ ਨੇ ਕਿਹਾ ਵੀ ਮਾਨਤਾਨ ਹੋ ਜਾਏਗਾ, ਠੀਕ ਹੈ। ਤੇ ਬਾਕੀ ਜਿਹੋ ਜਿਹਾ ਲੇਵਾ ਲੱਗਾ ਹੈਗਾ, ਸਾਰੇ ਵੀਰ ਪਾਰਖੂ ਨੇ, ਸਮਝਦਾਰ ਹੋ ਤੁਸੀਂ।
ਦੁੱਧ ਵਾਲਾ ਲੇਵਾ ਇਹਦਾ ਸੰਧੂ ਸਾਹਿਬ।
ਤੇ ਦੁੱਧ ਵਾਲਾ ਲੇਵਾ, ਦੁੱਧ ਵਾਲੇ ਲੇਵੇ ਦੀ ਜਿਹੜੀ ਨਿਸ਼ਾਨੀ ਆ, ਠੀਕ ਹੈ ਜੀ। ਜਿਹੋ ਜਿਹਾ ਹਵਾਨਾ, ਕਿਸੇ ਤਰ੍ਹਾਂ ਦਾ ਕੋਈ ਭਾਲ ਜਾਂ ਸੋਜ ਵਾਲਾ ਕੰਮ ਨਹੀਂ ਹੈਗਾ ਗਾ, ਸੋਹਣਾ ਹਵਾਨਾ ਜਿੰਨਾ ਕਾ।
ਨਾ ਨਾ,
ਬਾਕੀ ਤਿਆਰੀ ਦੇ ਵਿੱਚ ਆ ਸੂਣ ਦੇ ਵਿੱਚ। ਅੱਗੇ ਦੋ ਨੰਬਰ ਤੇ ਜਿਹੜੀ ਆ ਦੋਸਤੋ, ਦੂਜੇ ਨੰਬਰ ਤੇ।
ਇਹ ਦੂਜਾ ਸੂਆ ਝੋਟੀ ਕੱਢਣੀ ਆ।
ਅੱਛਾ ਜੀ, ਦੂਜਾ ਸੂਆ ਜੀ, ਠੀਕ ਹੈ।
ਹਾਂ ਹਾਂ,
ਇਹ ਗੱਭਣ ਆ ਦੋਸਤੋ, ਸੂਆ ਦੂਜਾ ਸੂਣਾ।
ਸਿੰਗੀ ਸੰਗੀ ਬਹੁਤ ਚੰਗੀ।
ਤੇ ਆਹ ਵੇਖੋ, ਆਹ ਮੂੰਹ ਮੱਥਾ ਜੀ, ਆਹ ਫੇਸ ਆ, ਸਿੰਗਾਂ ਦੀ ਬਣਤਰ ਵੇਖੋ, ਬਹੁਤ ਪਿਆਰੀ ਸਿੰਗਾਂ ਦੀ ਬਣਤਰ ਆ। ਤੇ ਆਹ ਵੇਖੋ, ਠੀਕ ਹੈ ਜੀ, ਆਹ ਕਰੋ ਚੈੱਕ,
ਇਧਰ ਪੋਲੀ ਤੇ ਪਨ ਨਾ ਕਰ
ਆਹ ਦੇਖੋ ਜੀ,
ਨਾ
ਆਹ ਦੇਖੋ,
ਆਹ ਅਗਲਾ ਰਹੇ
ਆਹ ਲਓ, ਆਹ ਤਿੱਪ ਕੇ ਵੀ ਬਾਈ ਸੁਖਦੇਵ ਨੇ ਦਿਖਾਤੀ ਹੈ ਦੋਸਤੋ ਚਾਰੇ ਥਣਾਂ ਦਾ, ਠੀਕ ਹੈ ਜੀ,
ਨਾ ਕੋਈ ਗੰਢ ਹੋਊਗੀ, ਨਾ ਗੰਢ ਵਿੱਚ ਹੋਊ, ਨਾ ਨਾੜ ਹੋਊ, ਆ ਭਲ ਭੁਲ ਮਾਸਾ ਹੋਊਗੀ ਤੇ ਨਾ ਮੈਂ ਭੂਰ ਮਾਰੂਗੀ।
ਠੀਕ ਹੈ,
ਇੱਕ ਨੰਬਰ ਮੈਂ ਤੇ ਹੋਊ ਤੇ ਸੀਲ ਠੰਡੀ ਮੈਂ ਆ ਕੋਈ।
ਠੀਕ ਹੈ, ਠੀਕ ਹੈ, ਠੀਕ ਆ। ਤੇ ਸੂਆ ਦੂਜਾ। ਤੇ ਭਾਈ ਸਹੀ ਦਿਨ ਹੁਣ ਅੱਜ ਤੋਂ ਕਿੰਨੇ ਕੁ ਲੈ ਜਾਊਗੀ?
ਦਿਨ ਅੱਠ ਲੈ ਜੂਗਾ, ਸੱਤ ਅੱਠ ਲੈ ਜੂ, ਹਫਤੇ ਦੇ ਵਿੱਚ ਵੀ ਸੂਪ ਹੋਊ।
ਹਫਤਾ ਹਜੇ ਬਾਕੀ ਆ, ਠੀਕ ਆ, ਹਫਤਾ ਬਾਕੀ ਹੈ ਦੋਸਤੋ।
ਹਾਂਜੀ ਹਾਂਜੀ।
ਤੇ ਖੋਲ ਕੇ ਆਪਾਂ ਤੋੜ ਕੇ ਤੁਹਾਨੂੰ ਦਿਖਾ ਦੇਣੀ ਆ। ਤੇ ਪਿੱਠ ਪੁੱਠੇ ਦੀ ਬਿਲਕੁਲ ਰਾਜੀ ਆ, ਵਜਨ ਵਾਲੀ ਬਿਲਕੁਲ ਝੋਟੀ। ਤੇ ਆਹ ਵੇਖੋ, ਪਿੱਛਾ ਪੁੱਛਾ ਵੀ ਬਿਲਕੁਲ ਭਾਰਾ ਹੈਗਾ ਤਕਰੀਬਨ, ਤੇ ਹਫਤੇ ਦੇ ਦੌਰਾਨ ਜਿਹੜਾ ਬਣਾ ਥਣਾ ਹੈਗਾ ਪੂਰਾ ਵੇਖੋ, ਲੇਵਾ ਪੂਰਾ ਭਰ ਜਾਣਾ ਇਹਨੇ
ਲੇਵਾ ਪੂਰਾ ਬਣਾਓ। ਦਸ ਗਿਆਰਾਂ ਕਿਲੋ ਨੇ ਪਹਿਲਾਂ ਨੇ ਦਿੱਤਾ ਕਿ ਬਾਰਾਂ ਵੀ ਦੇ ਸਕਦੀ, ਦਸ ਵੀ ਦੇ ਸਕਦੀ।
ਬਿਲਕੁਲ।
ਸੀਲ ਠੰਡੀ ਬੜੀ।
ਸੋ ਬਾਕੀ ਬਾਈ ਸੁਖਦੇਵ, ਕਿਸੇ ਤਰ੍ਹਾਂ ਦਾ ਕੋਈ ਭਾਰ ਦੀ ਕਿਸੇ ਪਸ਼ੂ ਨੂੰ ਕੋਈ ਸ਼ਿਕਾਇਤ ਕਿਸੇ?
ਨਾ ਨਾ ਨਾ, ਕੋਈ ਨਹੀਂ, ਕੋਈ ਨਹੀਂ। ਭਾਰ ਹੋਵੇ ਆਪਾਂ ਪਹਿਲਾਂ ਦੱਸ ਦੇਣਾ, ਕੋਈ ਇਹਨੂੰ ਭਾਰ ਦਾ ਨਹੀਂ ਆਇਆ, ਕੋਈ ਨਹੀਂ ਕੱਖ।
ਹਾਂਜੀ, ਠੀਕ ਆ।
ਹਾਂ, ਇਹ ਆਪਾਂ ਦੋ ਦਿਨ ਹੋ ਗਏ ਘਰੇ ਆਈ ਨੂੰ।
ਲਓ ਵੀ ਦੋਸਤੋ, ਠੀਕ ਆ। ਆਹ ਦੇਖੋ ਬੈਕ ਸਾਈਡ ਤੋਂ ਦੋਸਤੋ, ਆਹ ਥਣ ਹਵਾਨਾ ਜੀ ਤਕਰੀਬਨ ਦਿਨਾਂ ਦੇ ਹਿਸਾਬ ਨਾਲ ਬਿਲਕੁਲ ਬਣਾਉਣਾ ਸ਼ੁਰੂ ਕੀਤਾ ਹੋਇਆ, ਤੇ ਜਦੋਂ ਤਿਆਰੀ ਅੱਜ ਤੋਂ ਸੱਤਾਂ ਦਿਨਾਂ ਬਾਅਦ ਹੋਇਆ ਤੇ ਐਨੀਮਲ ਜਿਹੜਾ ਦੋਸਤੋ ਹੋਰ ਦਿੱਖ ਦੇਵੇਗਾ ਹਵਾਨੇ ਵਾਲੇ ਪਾਸਿਓਂ, ਤੇ ਉੱਪਰੋਂ ਪ੍ਰੋਪਰ ਜਿਹੜੀ ਹੈਗੀ ਤੁਸੀਂ ਦੇਖ ਹੀ ਲਈ ਹੈਗੀ ਆ, ਤਕਰੀਬਨ ਰਾਜੀ ਆ ਜਿੰਨੀ ਵੀ ਹੈਗੀ ਆ ਰਾਜੀ ਜਿਹੜੀ ਝੋਟੀ ਆ।
ਚੰਗੀ ਠੰਡੀ ਧੀਰੀ ਬੜੀ, ਠੰਡੀ ਧੀਰੀ ਵਾਲਾ ਤਾਂ ਗੱਲ ਕਰ।
ਆਹ ਵੇਖੋ, ਠੀਕ ਆ ਜੀ। ਤੇ ਬਾਈ ਸੁਖਦੇਵ ਜੀ, ਕਿੰਨੇ ਕੁ ਤੱਕ ਇਹਦਾ ਮਾਨਤਨ ਕਰੋਗੇ, ਕੀ ਦੇ ਲਿਆ ਹੈਗਾ?
ਇਹ ਰਾਜ ਸਾਹਿਬ ਆਪਾਂ ਲੋਕਾਂ ਵਾਲਾ ਮੁੱਲ ਤਾਂ ਆਪਣੇ ਕੋਲ ਹੈਗਾ ਹੀ ਨਹੀਂ।
ਹਾਂਜੀ,
ਇਹ ਆਪਾਂ ਸਾਢੇ ਬਹੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ।
ਸਾਢੇ ਬਹੱਤਰ ਦੀ।
ਹਾਂ, ਜਿਹੜੀ ਦੇਣ ਲੈਣ ਵਾਲੀ ਗੱਲ, ਇਹ ਨਾ ਕੋਈ ਆਖੇ ਸੱਤਰ ਲੈ ਲਾ, ਪੈਂਹਠ ਲੈ ਲਾ, ਉਹ ਨਹੀਂ ਗੱਲ।
ਠੀਕ ਆ। ਹੂੰ,
ਸਾਢੇ ਬਹੱਤਰ ਦੀ ਬਹੱਤਰ ਲੈਣਾ, ਪੰਜ ਸੌ ਛੋੜ।
ਠੀਕ ਹੈ ਜੀ।
ਹਾਂਜੀ, ਅੱਸੀ ਹਜ਼ਾਰ ਦੀ ਝੋਟੀ ਆ, ਅੱਡੇ ਤੇ ਗਈ।
ਆਹ ਵੇਖੋ ਦੋਸਤੋ, ਆਹ ਵੇਖੋ, ਠੀਕ ਹੈ ਜੀ। ਸਾਢੇ ਬਹੱਤਰ ਦੇ ਵਿੱਚੋਂ ਜਿਹੜਾ ਪੰਜ ਸੌ ਦਾ ਤੁਹਾਡਾ ਜਿਹੜਾ ਹੈਗਾ ਮਾਣ ਹੋ ਜਾਏਗਾ, ਤੇ ਬਹੱਤਰ ਦੀ ਜਿਹੜੀ ਲਾਸਟ ਆ ਯੈਸ ਨੋ ਆ। ਠੀਕ ਹੈ ਭਰਾਵੋ, ਹਰ ਪਾਸਿਓਂ ਆਪਾਂ ਤੁਹਾਨੂੰ ਦਿਖਾ ਦੇਣੀ ਆ। ਆਹ ਕਰ ਲਓ ਫੇਸ ਮੈਂ ਤੁਹਾਨੂੰ ਦਿਖਾਤਾ ਸੀ ਪ੍ਰੋਪਰ, ਸਿੰਗ ਵੀ ਵਿਖਾਤੇ ਸੀਗੇ। ਹਰ ਪਾਸਿਓਂ ਜਿਹੜਾ ਤੁਸੀਂ ਵੇਖ ਲਓ ਚੰਗੀ ਤਰ੍ਹਾਂ। ਥਣਾ ਥੁਣਾ ਦਾ ਜਿਹੜਾ ਵਿੱਚ ਹੈਗਾ ਗੈਬ ਅੰਤਰ ਪੂਰਾ, ਤੇ ਥਣ ਵੀ ਚੰਗਾ ਸੋਹਣਾ ਮੁੱਠੀ ਵਾਲਾ, ਤੇ ਬਣਾ ਹਜੇ ਪਿੱਛੇ ਨੂੰ ਜਿੰਨਾ ਵੀ ਅੱਗੇ ਲੇਵਾ ਨੇ ਕੱਢਣਾ ਹੈਗਾ ਉਹ ਦਿਨਾਂ ਤੇ ਅੱਗੇ ਆਪਾਂ ਛੱਡ ਦਿੰਦੇ, ਹਜੇ ਅੱਠ ਸੱਤ ਦਿਨ ਬਾਕੀ ਆ।
ਹਾਂ,
ਇਸ ਤੋਂ ਬਾਅਦ ਬਾਈ ਤੀਜੇ ਨੰਬਰ ਤੇ ਆਪਣੇ ਕੋਲ।
ਇਹ ਰਾਜ ਸੇ ਘਰ ਵਾਲੇ ਦਾ ਦੂਜਾ ਸੂਆ ਤੇ ਮੈਂ ਤੀਜਾ ਕਹਿੰਦਾ।
ਠੀਕ ਆ।
ਹਾਂ, ਇਹਦੇ ਨਾ ਮੈਂ ਆਪਾਂ ਲਈ ਇੱਥੋਂ ਕਾ ਪਿੰਡੋਂ ਹੀ ਲਈ ਆ।
ਹੂੰ
ਦੁੱਧ ਬਾਰਾਂ ਤੇਰਾਂ ਕਿਲੋ ਨਾ ਆਖਿਆ, ਗਾਰਡ ਉਹਨਾਂ ਆਖਿਆ ਢਾਈ ਤਿੰਨ ਲੀਟਰ ਹੋ ਗਈ।
ਜੀ।
ਹਾਂ, ਚੰਗੀ ਆ।
ਤੇ ਇਹ ਆਪਣੇ ਹੈ ਲੋਕਲ ਹੀ ਇੱਥੋਂ ਹਨਾ?
ਮੈਂ ਲੋਕਲ ਇੱਥੋਂ ਲਈ ਆਪਾਂ, ਘਰ ਚ ਲਾਗੋਂ ਹੀ, ਅੱਜ ਹੀ ਲਈ ਸਵੇਰੇ।
ਠੀਕ ਆ। ਲਓ ਵੀ ਦੋਸਤੋ, ਤੀਜਾ ਸੂਆ ਅੱਗੇ ਪਾਈ ਜਾਂਦਾ ਵੀ ਸੂਣੀ ਆ ਤੀਜਾ ਕੁ ਸੂਆ ਤੇ ਆ ਬਿਲਕੁਲ।
ਉਹ ਦੂਜਾ ਆਂਦੇ ਮੈਂ ਤੀਜਾ ਹੀ ਗਿਣਦਾ ਨੇ।
ਤੇ ਦਿਨ ਹਜੇ ਲੈ ਜੂ ਇਹ ਵੀ?
ਇਹ ਲੈ ਜੂ ਪੰਜ ਛੇ ਦਿਨ।
ਠੀਕ ਆ, ਪੰਜ ਛੇ ਦਿਨ ਹਜੇ ਸਮਾਂ ਲੈ ਜੂਗੀ।
ਪਿੱਛੇ ਪਿੱਛੇ ਦੀ ਥਾਂ ਦੀ ਦੀ ਵੀ ਐਂ ਆਪਾਂ ਪਾਸ ਕਰਕੇ ਲਈ।
ਠੀਕ ਆ ਜੀ।
ਹਾਂ ਹਾਂ,
ਆਹ ਕਰੋ ਚੈੱਕ ਬਈ।
ਲੇਵਾ ਬੜਾ ਬਣਾਉਂਦੀ ਏ, ਬਾਰਾਂ ਤੇਰਾਂ ਕਿਲੋ।
ਆ ਢਿੱਲ ਢੁੱਲ ਬਹੁਤ ਜ਼ਿਆਦੀ ਹਜੇ ਤੇ।
ਆਹੋ, ਬਾਰਾਂ ਤੇਰਾਂ ਕਿਲੋ ਦੁੱਧ ਮਾਨਤੀ ਦਿੰਦੀ ਏ।
ਹਾਂ, ਆਹ ਸਿੰਗਲ ਹੱਡੀ ਦੀ ਹੈ ਨਾਲੇ ਬਈ, ਇਹ ਨਿਸ਼ਾਨੀ ਵੀ ਆ।
ਹਾਂਜੀ ਹਾਂਜੀ,
ਆ ਦੋਸਤੋ, ਜਿਹਦਾ ਬਿਲਕੁਲ ਹੱਡੀ ਹੁੱਡੀ ਬਿਲਕੁਲ ਉਚਾਈ ਦੇ ਵਿੱਚ ਹੋਊਗਾ ਨਾ ਪਸ਼ੂ, ਉਹ ਦੁੱਧ ਵਾਲਾ ਹੋਊਗਾ।
ਹਾਂ ਹਾਂ
ਠੀਕ ਹੈ ਜੀ, ਉਹਦੀ ਵੱਖਰੀ ਨਿਸ਼ਾਨੀ ਹੁੰਦੀ ਹੈ, ਕਿਤੇ ਨਾ ਕਿਤੇ ਜ਼ਿਆਦਾ ਦੁੱਧ ਵਾਲਾ ਪਸ਼ੂ ਵੀ ਹੁੰਦਾ। ਬਾਕੀ ਬਾਈ ਇਹਨੂੰ ਬਾਹਰ ਕੱਢੀਏ ਮਾੜਾ, ਤੋਰੀਏ ਇਹਨੂੰ। ਤੇ ਬਾਕੀ ਢਿੱਲ ਢੁੱਲ ਜਿੰਨੀ ਕੁ ਦੋਸਤੋ ਨਜ਼ਰ ਆ ਰਹੀ ਆ, ਵੱਟ ਵੁੱਟ ਕਾਫੀ ਜ਼ਿਆਦੇ ਆ, ਤੇ ਢਿੱਲ ਢੁੱਲ ਹਵਾਨਾ ਵੇਖੋ ਬੈਕ ਸਾਈਡ ਨੂੰ ਹੁਣ ਤੋਂ ਜਿਹੜਾ ਵਿਖਾਉਣਾ ਸ਼ੁਰੂ ਕੀਤਾ, ਹਜੇ ਅੱਠ ਸੱਤ ਦਿਨ ਜਿਵੇਂ ਬਾਕੀ ਆ।
ਹਾਂਜੀ।
ਆਹ ਦੇਖੋ ਜੀ, ਚਮੜੀ ਵੀ ਜਿਹੜੀ ਬਰੀਕ ਆ ਤੇ ਐਨੀਮਲ ਜਿਹੜਾ ਦੋਸਤੋ ਦੁੱਧ ਵਾਲਾ ਤਕਰੀਬਨ।
ਦੁੱਧ ਵਾਲੀ ਮੈਂ ਆ, ਮਿੱਠੀ ਮੈਂ।
ਤੇ ਠੀਕ ਹੈ ਜੀ, ਆਹ ਹੈਗੀ ਜੇ ਮੱਝ ਵੀਰ ਬਾਈ ਹੋਰਾਂ ਦੇ ਕੋਲ, ਤੀਜਾ ਸੂਆ ਅੱਗੇ ਸੂਣ ਵਾਲੀ ਆ ਤੇ ਦਿਨ ਹਜੇ ਤਕਰੀਬਨ ਛੇ ਸੱਤ ਦਿਨ ਬਾਕੀ ਹੈ। ਤੇ ਇਹਦਾ ਬਾਈ ਸੁਖਦੇਵ ਜੀ ਫਿਰ ਕਿੰਨਾ ਕੁ ਮੁੱਲ ਹੈ?
ਇਹਦਾ ਵੀ ਅਠਾਹਠ ਹਜ਼ਾਰ ਹੀ।
ਅਠਾਹਠ ਅਠਾਹਠ ਹਜ਼ਾਰ ਕਰਤਾ ਜੀ ਫਿਰ।
ਹਾਂਜੀ ਹਾਂਜੀ, ਇਹਦਾ ਵੀ ਅਠਾਹਠ ਤੇ ਉਹਦਾ ਵੀ ਅਠਾਹਠ।
ਠੀਕ ਆ, ਤੇ ਕੋਈ ਗੁੰਜਾਇਸ਼ ਮਾਨਤਾਨ ਹੋ ਜਾਏਗਾ ਜੀ?
ਹਾਂਜੀ, ਹੋ ਜਾਊਗਾ, ਹੋ ਜਾਊਗਾ।
ਠੀਕ ਆ, ਅਠਾਹਠ।
ਹਾਂ, ਇਹਦਾ ਇਹਦਾ ਹਜ਼ਾਰ ਦਾ ਕਰ ਦਾਂਗੇ, ਉਹਦਾ ਪੰਜ ਸੌ ਦਾ ਕਰ ਦਾਂਗੇ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂ ਹਾਂ, ਦੋਵੇਂ ਇਹ ਹੈਗੀਆਂ ਤਿੰਨੇ ਮੱਝਾਂ ਸੂਣ ਵਾਲੀਆਂ ਨੇ।
ਆ ਜਿਹੜੀ ਸੂਣ ਵਾਲੀ ਸੀ ਹੈਂ? ਬਿਲਕੁਲ ਬਿਲਕੁਲ।
ਆ
ਤੇ ਆਹ ਦੋਸਤੋ ਤਿੰਨੇ ਮੱਝਾਂ ਜਿਹੜੀਆਂ ਆਪਾਂ ਤੁਹਾਨੂੰ ਦਿਖਾਈਆਂ, ਤਿੰਨੇ ਅੱਜ ਗੱਭਣ ਨੇ ਬਾਈ ਹੋਰਾਂ ਦੇ ਕੋਲ। ਠੀਕ ਹੈ ਜੀ। ਤੇ ਠੀਕ ਆ, ਉਹ ਉਹ ਸੇਲ ਹੋ ਗਈ ਸੀ।
ਇੱਕ ਗੱਭਣ ਅੰਦਰ ਵਿਕੀ ਆ ਉਹ ਮੈਂ ਆ ਸੇਲ ਹੋ ਗਈ, ਵੱਡੀ ਮੈਂ।
ਠੀਕ ਹੈ ਠੀਕ ਆ। ਤੇ ਪਸ਼ੂ ਜਿਹੜੇ ਦੋਸਤੋ ਤਿੰਨੇ ਗੱਭਣ ਨੇ, ਟਿੱਪ ਕੇ ਬਾਈ ਆਪਦੀ ਜਿਹੜੀ ਇਹ ਬਿਲਕੁਲ ਨਰਕ ਪਰਖ ਕਰਕੇ ਤਸੱਲੀ ਨਾਲ ਲੈ ਕੇ ਆਇਆ। ਬਾਕੀ ਤੁਸੀਂ ਵੀ ਆਓ, ਆਪਦੀ ਨਰਕ ਪਰਖ ਕਰਕੇ ਤੁਸੀਂ ਵੀ ਲੈ ਕੇ ਜਾਇਓ। ਇੱਕ ਜਿਹੜੀ ਪਹਿਲੇ ਨੰਬਰ ਤੇ ਤੁਹਾਨੂੰ ਆਪਾਂ ਦਿਖਾਈ ਸੀਗੀ, ਉਹ ਮੱਝ ਤਿਆਰੀ ਦੇ ਵਿੱਚ ਆ, ਸੂ ਪੈਣੀ ਆ ਘੰਟੇ ਕੁ ਤੱਕ। ਠੀਕ ਹੈ ਜੀ। ਡਿਟੇਲ ਤੁਸੀਂ ਉਸ ਦੀ ਵੀ ਜਿਹੜੀ ਜ਼ਿਕਰ ਕਰਕੇ ਪਹਿਲੇ ਨੰਬਰ ਤੇ ਜਿਹੜੀ ਸੂਣ ਵਾਲੀ ਆ ਉਹਦੇ ਬਾਰੇ ਵੰਡ ਲਾ ਸਕਦੇ ਹੋ। ਤੇ ਬਾਈ ਸੁਖਦੇਵ ਜੀ, ਇੱਕ ਸੰਪਰਕ ਨੰਬਰ ਆਪਣੇ ਜ਼ਰੂਰ ਦੱਸੀਏ ਭਰਾਵਾਂ।
ਅਠਾਸੀ ਸੱਤ ਅਠਾਈ ਅੱਸੀ ਪੰਜ ਛਿਆਹਠ, ਅਠਾਸੀ ਸੱਤ ਅਠਾਈ ਅੱਸੀ ਪੰਜ ਛਿਆਹਠ।
ਠੀਕ ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਸਨ ਬਾਈ ਸੁਖਦੇਵ, ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਤਿੰਨ ਐਨੀਮਲ ਸੀਗੇ, ਚਾਰ ਸੀਗੇ, ਬਾਕੀ ਇੱਕ ਜਿਹੜਾ ਪਸ਼ੂ ਸੀ ਐਨੀਮਲ ਉਹ ਸੇਲ ਹੋ ਗਿਆ। ਤੇ
ਇੱਕ ਬੂਰੀ ਨੀਲੀ ਰਾਵੀ ਆਉਣੀ ਆਪਣੇ ਕੋਲ ਕੱਲ ਨੂੰ, ਨਿੱਕਾ ਸਿੰਗ, ਵੱਡੇ ਮੁੱਲ ਦੀ ਆ ਝੋਟੀ।
ਬੂਰੀ, ਹਾਂਜੀ, ਬੂਰੀ ਨੀਲੀ ਰਾਵੀ ਦੀ।
ਹਾਂ, ਬੂਰੀ ਨੀਲੀ ਰਾਵੀ ਦੀ, ਕੋਕਾ ਸਿੰਗ ਲੱਗਾ ਤੇ ਕੱਦ ਤਾਂ ਇੰਨਾ ਜਿੱਡਾ, ਥੋੜਾ ਮੁੱਲ ਵੱਡਾ ਆ।
ਠੀਕ ਆ। ਅੱਛਾ ਜੀ, ਉਹ ਫਿਰ ਖਾਸੇ ਤੌਰ ਤੇ ਜੇ ਕਿਸੇ ਨੇ ਖਰੀਦਣੀ ਉਹਦੀ ਤੁਸੀਂ ਫੋਟੋ ਵੀਡੀਓ WhatsApp ਤੇ ਕਰ ਦਿਓ ਜੀ।
ਹਾਂ ਹਾਂ, ਆ ਆ ਉਹਦੇ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ,
ਸੋ ਦੋਸਤੋ ਬਿਲਕੁਲ ਜਿਹੜੀ ਆ ਨੀਲੀ ਦੀ ਹੋਵੇਗੀ ਨਾ ਬੂਰੀ ਉਹ।
ਨੀਲੀ, ਪਿਓਰ ਨੀਲੀ, ਟੇਢਾ ਕੱਟ ਹੋਊਗਾ, ਚਾਰੇ ਖੁਰ ਚਿੱਟੇ ਹੋਣਗੇ, ਪਿਓਰ ਨੀਲੀ ਰਾਵੀ ਬੂਰੀ।
ਹਾਂਜੀ, ਠੀਕ ਆ। ਹਾਂ, ਹਜੇ ਦੋਸਤੋ ਅੱਡੇ ਦੇ ਟਿਕਾਣੇ ਤੇ ਬਾਈ ਹੋਰਾਂ ਕੋਲ ਆਈ ਨਹੀਂ ਗੀ, ਕੱਲ੍ਹ ਨੂੰ ਆ ਜਾਊਗੀ। ਵਿਸ਼ੇਸ਼ ਤੌਰ ਤੇ ਜੇਕਰ ਤੁਸੀਂ ਸ਼ੌਕੀਨ ਜੇ ਉਹੋ ਜਿਹੀ ਚੀਜ਼ ਖਰੀਦਣ ਦੇ, ਤੇ ਕੱਲ੍ਹ ਨੂੰ ਤੁਸੀਂ ਜ਼ਿਕਰ ਕਰਦੇ ਹੋ ਵੀ ਬਾਈ ਆ ਨਾ WhatsApp ਤੇ ਵੀਡੀਓ ਚਾਹੇ ਕੋਈ ਫੋਟੋ ਸ਼ਾਟ ਬਣਾ ਕੇ ਜਿਹੜਾ ਪਾ ਦੇਊਗਾ ਤੁਹਾਨੂੰ ਕੱਲ੍ਹ ਨੂੰ, ਤੇ ਉਹ ਵੀ ਤੁਸੀਂ ਖਰੀਦ ਸਕਦੇ ਹੋ। ਜੇ ਭਾਅ ਵੰਡ ਕੀ ਹੈਗਾ, ਮੁੱਲ ਮੁੱਲ ਵੜੀ ਕਿੰਨਾ, ਉਹ ਤੁਸੀਂ ਫੋਨ ਤੇ ਕਰ ਲਿਓ ਬਾਈ ਹੋਰਾਂ ਦੇ ਨਾਲ। ਸੋ ਦੋਸਤੋ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।